ਇੰਡੀਆ ਦੇ ਰਾਖੇ, ਪੰਜਾਬ ਦੇ ਦੁਸ਼ਮਣ। ਜੀ, ਤੁਸੀਂ ਬਿਲਕੁਲ ਸਹੀ ਸੁਣਿਆ। ਅੱਜ ਆਪਾਂ ਗੱਲ ਕਰਾਂਗੇ ਕਿ ਪੰਜਾਬ ਦੇ ਬਾਰਡਰ ਨਾਲ ਲੱਗਦੇ ਦੇਸ਼ਾਂ ਨਾਲ ਪੰਜਾਬ ਦਾ ਵਪਾਰ ਕਿਉਂ ਨਹੀਂ ਖੋਲ੍ਹਿਆ ਜਾਂਦਾ। ਦੂਸਰਾ, ਕਿ ਖੇਤੀ ਕਾਨੂੰਨ ਪੰਜਾਬ ਦੇ ਵਿਰੋਧ 'ਚ ਹੀ ਕਿਉਂ ਆਉਂਦੇ ਰਹਿੰਦੇ ਆ। ਤੀਸਰਾ, ਕਿ ਅਡਾਨੀ ਅੰਬਾਨੀ ਪੰਜਾਬ ਦੀਆਂ ਜ਼ਮੀਨਾਂ ਕਿਉਂ ਹੜੱਪਣਾ ਚਾਹੁੰਦੇ। ਬਿਨਾਂ ਕਿਸੇ ਦੇਰੀ ਤੋਂ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਆਪਣੀ ਇਸ ਵੀਡੀਓ ਵੱਲ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਵੀਡੀਓ ਨੂੰ ਅੱਗੇ ਦੇਖਣ ਤੋਂ ਪਹਿਲਾਂ ਜਿਹੜੇ ਦੋਸਤ ਚੈਨਲ ਨਾਲ ਨਵੇਂ ਜੁੜੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਵੀਡੀਓ ਨੂੰ ਆਪਣੇ ਦੋਸਤਾਂ ਤੱਕ ਸਾਂਝੀ ਕਰਨਾ ਨਾ ਭੁੱਲਣਾ। ਵੀਡੀਓ ਦੇ ਵਿੱਚ ਕਿਤੇ ਵੀ ਅਸੀਂ ਤੁਹਾਨੂੰ ਇੱਕ ਕੁਐਸਚਨ ਪੁੱਛ ਸਕਦੇ ਹਾਂ। ਜੋ ਕੁਐਸਚਨ ਦਾ ਸਹੀ ਜਵਾਬ ਦਊਗਾ, ਉਹਨੂੰ 1100 ਰੁਪਏ ਦਾ ਰਿਡੀਮ ਕੋਡ ਦਿੱਤਾ ਜਾਊ, ਜਿਸ ਨੂੰ ਤੁਸੀਂ ਆਨਲਾਈਨ ਸ਼ਾਪਿੰਗ ਜਾਂ ਕੋਈ ਵੀ ਐਪ ਦੀ ਸਬਸਕ੍ਰਿਪਸ਼ਨ ਟਾਈਮ ਵਰਤ ਸਕਦੇ ਹੋ। ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ। ਇੱਥੇ ਖੇਤੀ ਨਾਲ ਜੁੜੇ ਫਾਇਦੇ ਵਾਲੇ ਕਾਨੂੰਨ ਆਉਣੇ ਚਾਹੀਦੇ ਹਨ, ਨਾ ਕਿ ਪੰਜਾਬ ਵਿਰੋਧੀ ਕਾਨੂੰਨ। ਸਟਾਰਟਿੰਗ ਵਿੱਚ ਜੋ ਆਪਾਂ ਤਿੰਨ ਚੀਜ਼ਾਂ ਦੀ ਗੱਲ ਕੀਤੀ ਸੀ, ਉਹ ਤਿੰਨੇ ਇਹਦੇ ਨਾਲ ਹੀ ਜੁੜੇ ਹਨ। ਪੰਜਾਬ ਨਾਲ ਲੱਗਦੇ ਬਾਰਡਰ ਵਾਲੇ ਦੇਸ਼ਾਂ ਦੇ ਵਪਾਰ ਨਾਲ ਹੀ ਇਹ ਸਭ ਕੁਝ ਜੁੜਿਆ ਹੋਇਆ ਹੈ। ਇੰਡੀਆ ਦੀ ਗਵਰਨਮੈਂਟ ਉਹ ਦੇਸ਼ਾਂ ਨਾਲ ਪੰਜਾਬ ਦਾ ਵਪਾਰ ਨਹੀਂ ਖੋਲ੍ਹਣਾ ਚਾਹੁੰਦਾ, ਬਟ ਓਨਾ ਟਾਈਮ ਦੋਸਤੋ, ਜਿੰਨਾ ਟਾਈਮ ਪੰਜਾਬ ਦੀਆਂ ਜ਼ਮੀਨਾਂ ਦੇ ਮਾਲਕ ਅਸੀਂ ਖੁਦ ਹਾਂ। ਇਹੀ ਮੇਨ ਕਾਰਨ ਆ ਕਿ ਇੰਡੀਆ ਦੀ ਗਵਰਨਮੈਂਟ ਅਡਾਨੀ ਅੰਬਾਨੀ ਨੂੰ ਪੰਜਾਬ ਦੇ ਵਿੱਚ ਸਟੈਬਲਿਸ਼ ਕਰਾਉਣਾ ਚਾਹੁੰਦੀ ਆ, ਜਿਸ ਕਰਕੇ ਹੀ ਖੇਤੀ ਕਾਨੂੰਨ ਆਏ ਸੀ, ਜੋ ਕਿ ਪੰਜਾਬੀਆਂ ਨੇ ਲਾਗੂ ਨਹੀਂ ਹੋਣ ਦਿੱਤੇ। ਪੰਜਾਬੀਆਂ ਨੇ ਕਿਸਾਨੀ ਅੰਦੋਲਨ ਦੇ ਰੂਪ ਵਿੱਚ ਇਹਨਾਂ ਨੂੰ ਇੱਕ ਮੂੰਹ ਤੋੜ ਜਵਾਬ ਦਿੱਤਾ। ਉਹ ਹਾਰ ਨੂੰ ਲੈ ਕੇ ਇੰਡੀਆ ਦੀ ਗਵਰਨਮੈਂਟ ਪੂਰੀ ਕਲਪੀ ਹੋਈ ਆ। ਹੁਣ ਇਹ ਟੇਢੇ ਟੇਢੇ ਤਰੀਕੇ ਅਪਣਾਉਂਦੇ ਰਹਿੰਦੇ ਆ, ਜਿਵੇਂ ਲੈਂਡ ਪੂਲਿੰਗ ਦੀ ਨੀਤੀ ਲੈ ਕੇ ਆਂਦੀ। ਪੰਜਾਬ ਤੋਂ ਇਹ ਕਦੇ ਵੀ ਹਾਰਨਾ ਨਹੀਂ ਚਾਹੁੰਦੇ। ਹੁਣ ਇਹ ਕਿਵੇਂ ਨਾ ਕਿਵੇਂ ਪੰਜਾਬ ਤੋਂ ਉਹ ਹਾਰ ਦਾ ਬਦਲਾ ਲੈਣਾ ਚਾਹੁੰਦੇ ਆ। ਹੁਣ ਇੱਥੇ ਕਈ ਬੰਦਿਆਂ ਦਾ ਕੁਐਸਚਨ ਹੋਊ ਕਿ ਇਹ ਵਪਾਰ ਖੋਲ੍ਹਦੇ ਕਿਉਂ ਨਹੀਂ? ਇਹਨਾਂ ਦਾ ਮੇਨ ਕਾਰਨ ਆ ਵਪਾਰ ਨਾ ਖੋਲ੍ਹਣ ਦਾ ਕਿ ਅਗਰ ਅਸੀਂ ਪੰਜਾਬ ਦਾ ਵਪਾਰ ਉਹ ਦੇਸ਼ਾਂ ਨਾਲ ਖੋਲ੍ਹ ਦਿੱਤਾ, ਕਿਉਂਕਿ ਫਸਲ ਵੇਚਣ ਦਾ ਅਧਿਕਾਰ ਕਿਸਾਨ ਕੋਲੇ ਆ ਕਿ ਇਹਨੇ ਗਵਰਨਮੈਂਟ ਨੂੰ ਵੇਚਣਾ ਜਾਂ ਪ੍ਰਾਈਵੇਟ ਸ਼ੈਲਰ ਨੂੰ ਵੇਚਣਾ ਜਾਂ ਕਿਸੇ ਹੋਰ ਨੂੰ। ਅਗਰ ਇਹਨਾਂ ਨੇ ਉਹ ਵਪਾਰ ਖੋਲ੍ਹ ਦਿੱਤਾ ਤਾਂ ਲਾਜ਼ਮੀ ਆ ਕਿ ਪੰਜਾਬ ਦੇ ਲੋਕ ਉਹ ਦੇਸ਼ਾਂ ਨੂੰ ਆਪਦੀ ਫਸਲ ਵੇਚਣਗੇ, ਉਹ ਵੀ 5 ਗੁਣਾ ਜ਼ਿਆਦਾ ਰੇਟ ਤੇ। ਫਿਰ ਪੰਜਾਬ ਦੇ ਲੋਕ ਇੰਡੀਆ ਦੀ ਗਵਰਨਮੈਂਟ ਨੂੰ ਕਦੇ ਵੀ ਫਸਲ ਨਹੀਂ ਵੇਚਣਗੇ, ਜੋ ਇਹ ਕਦੇ ਨਹੀਂ ਚਾਹੁਣਗੇ ਕਿ ਪੰਜਾਬ ਹੋਰ ਦੇਸ਼ਾਂ ਨਾਲ ਸਿੱਧਾ ਵਪਾਰ ਕਰੇ। ਇਹੀ ਕਾਰਨ ਸੀ ਪੰਜਾਬ ਵਿੱਚ ਸੈਲੋ ਪਲਾਂਟ ਦਾ ਆਉਣਾ, ਕਿ ਸੈਲੋ ਪਲਾਂਟ ਨਾਲ ਅਸੀਂ ਪੰਜਾਬ ਦੀ ਮੰਡੀ ਨੂੰ ਖਤਮ ਕਰਾਂਗੇ। ਮੰਡੀ ਖਤਮ ਕਰਨ ਤੋਂ ਬਾਅਦ ਅਸੀਂ ਜੋ ਮਰਜ਼ੀ ਰੇਟ ਤੇ ਪੰਜਾਬੀਆਂ ਤੋਂ ਫਸਲ ਖਰੀਦਾਂਗੇ। ਹੁਣ ਕਈ ਬੰਦੇ ਇੱਥੇ ਵੀ ਕੁਐਸਚਨ ਪੁੱਟ ਕਰਨਗੇ ਕਿ ਸਰਕਾਰ ਆਪਦੀ ਹੀ ਸਰਕਾਰੀ ਸੰਸਥਾ ਕਿਉਂ ਖਤਮ ਕਰੂਗੀ? ਇਹਦੀ ਐਗਜ਼ਾਮਪਲ ਆ BSNL, ਕਿ ਸਰਕਾਰ ਨੇ ਆਪਣੀ ਸਰਕਾਰੀ ਸੰਸਥਾ BSNL ਨੂੰ ਖਤਮ ਕਰਕੇ Jio ਨੂੰ ਇੰਡੀਆ ਦੇ ਵਿੱਚ ਐਸਟੈਬਲਿਸ਼ ਕੀਤਾ। ਇਸ ਲਈ ਦੋਸਤੋ, ਤੁਸੀਂ ਭੁੱਲ ਜਾਓ ਕਿ ਇਹ ਆਪਣੀ ਕੋਈ ਵੀ ਸਰਕਾਰੀ ਸੰਸਥਾ ਇਹਨਾਂ ਲਈ ਖਤਮ ਨਹੀਂ ਕਰ ਸਕਦੇ। ਇਹ ਕਿਸੇ ਵੀ ਸਰਕਾਰੀ ਸੰਸਥਾ ਨੂੰ ਅਡਾਨੀ ਅੰਬਾਨੀ ਲਈ ਖਤਮ ਕਰ ਸਕਦੇ ਆ। ਕਿਉਂ? ਕਿਉਂਕਿ ਅਡਾਨੀ ਅੰਬਾਨੀ ਇੰਡੀਆ ਦੇ ਵਿੱਚ ਕੋਈ ਵੀ ਗਵਰਨਮੈਂਟ ਆਵੇ, ਹਰ ਇੱਕ ਪਾਰਟੀ ਨੂੰ ਬਹੁਤ ਵੱਡੇ ਪੱਧਰ ਤੇ ਫੰਡ ਕਰਦੇ ਆ, ਜਿਸ ਕਰਕੇ ਕੋਈ ਵੀ ਗਵਰਨਮੈਂਟ ਆਵੇ, ਉਹਨਾਂ ਨੂੰ ਅਡਾਨੀ ਅੰਬਾਨੀ ਦੀ ਕਠਪੁਤਲੀ ਬਣ ਕੇ ਚੱਲਣਾ ਪੈਂਦਾ। ਹੁਣ ਇਹੀ ਕਾਰਨ ਆ ਕਿ ਜਿੰਨਾ ਟਾਈਮ ਪੰਜਾਬ ਦੀਆਂ ਜ਼ਮੀਨਾਂ ਦੇ ਮਾਲਕ ਅਸੀਂ ਖੁਦ ਹਾਂ, ਓਨਾ ਟਾਈਮ ਹੜ੍ਹ ਵੀ ਆਉਂਦੇ ਰਹਿਣਗੇ ਅਤੇ ਪੰਜਾਬ ਵਿਰੋਧੀ ਵੱਖ-ਵੱਖ ਖੇਤੀ ਕਾਨੂੰਨ ਵੀ ਆਉਂਦੇ ਰਹਿਣਗੇ ਅਤੇ ਲੈਂਡ ਪੂਲਿੰਗ ਵਰਗੀਆਂ ਨੀਤੀਆਂ ਵੀ ਆਉਂਦੀਆਂ ਰਹਿਣਗੀਆਂ, ਜਿੰਨਾ ਟਾਈਮ ਅਸੀਂ ਜ਼ਮੀਨਾਂ ਦੇ ਮਾਲਕ ਖੁਦ ਹਾਂ। ਹੁਣ ਜਿੰਨਾ ਟਾਈਮ ਇਹ ਅਡਾਨੀ ਅੰਬਾਨੀ ਨੂੰ ਪੰਜਾਬ ਦੀਆਂ ਜ਼ਮੀਨਾਂ ਦੇ ਮਾਲਕ ਨਹੀਂ ਬਣਾਉਂਦੇ, ਓਨਾ ਟਾਈਮ ਨਾ ਇਹ ਵਪਾਰ ਖੋਲ੍ਹਣ, ਨਾ ਇਹ ਆਪਦੀਆਂ ਗਲਤ ਨੀਤੀਆਂ ਤੋਂ ਬਾਜ਼ ਆਉਣ। ਪੰਜਾਬੀ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰਦਾ ਤਾਂ ਖਾਲਿਸਤਾਨੀ ਆ, ਜੇ ਇਹ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ ਤਾਂ ਇਹ ਰਾਸ਼ਟਰਵਾਦੀ ਆ। ਇਸ ਟੌਪਿਕ ਤੇ ਤੁਸੀਂ ਕੀ ਸੋਚਦੇ ਹੋ, ਕਮੈਂਟ ਵਿੱਚ ਜ਼ਰੂਰ ਦੱਸਣਾ। ਅਗਰ ਤੁਸੀਂ ਸਾਡੇ ਨਾਲ ਸਹਿਮਤ ਹੋ ਤਾਂ ਹਾਂ ਲਿਖੋ, ਅਗਰ ਨਹੀਂ ਸਹਿਮਤ, ਕਿਉਂ ਨਹੀਂ ਸਹਿਮਤ, ਉਹ ਵੀ ਕਮੈਂਟ ਵਿੱਚ ਜ਼ਰੂਰ ਲਿਖਿਓ। ਸਾਡਾ ਅੱਜ ਦਾ ਕੁਐਸਚਨ ਆ ਕਿ ਪੰਜਾਬ ਦੇ ਰਾਜੇ ਮਹਾਰਾਜਾ ਰਣਜੀਤ ਸਿੰਘ ਦੇ ਟੋਟਲ ਕਿੰਨੇ ਵਿਆਹ ਸਨ ਅਤੇ ਉਹਨਾਂ ਦੇ ਟੋਟਲ ਵਿਆਹਾਂ ਦੇ ਟੋਟਲ ਕਿੰਨੇ ਬੱਚੇ ਸੀ? ਅਗਰ ਤੁਹਾਨੂੰ ਸਾਡੀ ਵੀਡੀਓ 2-4% ਵੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਅਤੇ ਸ਼ੇਅਰ ਕਰਨੀ ਨਾ ਭੁੱਲਣਾ। ਵੀਡੀਓ ਦੇ ਵਿੱਚ ਕੁਝ ਗਲਤ ਬੋਲਿਆ ਗਿਆ ਹੋਵੇ, ਉਹਦੇ ਲਈ ਮਾਫੀ ਚਾਹੁੰਦੇ ਆ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।